ਪਰਚੀ ਜੀ, ਦੋ ਸੌ ਰੁਪਏ ਪਰਚੀ ਹੈ ਜੀ, ਪੰਚਾਇਤ ਨੇ ਲਾਈ ਹੈ।
ਨਾ ਨਾ ਯਾਰ, ਮਹਾਰਾਜ ਦਾ ਰੋਜ਼ ਨਿਕਲਣਾ ਰਸਤਾ ਨਾ
ਕੱਟ ਕੱਟ ਜਲਦੀ ਕੱਟ ਫਿਰ।
ਅੱਜ ਸ਼ਾਮ ਤੋਂ ਲੱਗੀ ਭਾਈ ਪੰਜ ਵਜੇ ਤੋਂ।
ਨਹੀਂ, ਕਿੰਨੇ ਕੁ ਟਾਈਮ ਤੱਕ ਲੱਗੂਗੀ ਜੀ?
ਇਹ ਬੈਕ ਮਤਲਬ ਚੱਲ ਚੱਲ ਹੀ ਰਹੀ ਹੈ,
ਉਹ ਹੀ ਰਸਤਾ ਮਹਾਰਾਜ ਦਿਨ ਚ
ਕੱਲ ਮੁੰਡੇ ਦੀ ਲੱਤਾਂ
ਕੰਟੀਨਿਊ ਚੱਲੇਗੀ।
ਦੋ, ਮਹਾਰਾਜ ਅਸੀਂ ਦੋ ਦਿਨ ਦੋ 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 ਦਿਨ
ਤੋੜਦੀਆਂ ਇੱਥੇ ਯਾਰ ਬੱਸ ਵਾਲੇ ਨੇ। ਨਹੀਂ ਨਹੀਂ, ਤੂੰ ਛੇਤੀ
ਨਹੀਂ ਨਹੀਂ, ਵਾਪਸ
ਨਿਕਲਣਾ ਹੁੰਦਾ।
ਕਰ।
ਕਰੋ, ਵਾਪਸ ਕਰੋ, ਨਹੀਂ ਤਾਂ ਜਾਓ ਆਪਣਾ।
ਗੱਲ ਥੋੜੀ ਆ ਯਾਰ, ਮੈਂ ਕਿੱਥੋਂ ਦਊਂਗਾ ਯਾਰ?
ਬਾਈ ਜੀ ਗੱਲ ਸੁਣੋ,
ਪਰਚੀ ਕਿਹੜੀ ਦੇ ਰਹੇ ਹੋ ਤੁਸੀਂ? ਦੇ ਰਹੇ ਹੋ ਪਰਚੀ ਕੋਈ?
ਪਰਚੀ ਤਾਂ ਪਿੰਡ ਦੇ ਨੇੜੇ ਲਾਈ ਹੋਈ ਹੈ ਅਸੀਂ।
ਨਹੀਂ, ਤੁਸੀਂ ਰਜਿਸਟਰਡ ਪਰਚੀ ਦੇ ਰਹੇ ਹੋ ਭਾਜੀ, ਮੈਂ ਵੀ ਤਾਂ ਮਾਲਕ ਨੂੰ।
ਯਾਰ ਗੱਲ ਸੁਣੋ ਇੱਕ ਮਿੰਟ, ਜਦੋਂ ਇਹ ਪਿੰਡ ਦੇ ਨੇੜੇ ਲਾਈ ਹੋਈ ਹੈ, ਜੇ ਲਾਣੀ ਹੁੰਦੀ ਕਿ ਗੁੰਡਾ ਪਾਲਟ ਗੁੰਡਾ ਟੈਕਸ ਲੈਂਦੇ ਹੁੰਦੇ।
ਭਾਈ ਮੇਰੀ ਗੱਲ ਤਾਂ ਸੁਣੋ
ਇਹ ਸਰਪੰਚ ਸਾਹਿਬ ਨੇ, ਸਰਪੰਚ ਸਾਹਿਬ
ਭਾਜੀ, ਮੈਂ ਵੀ ਤਾਂ ਮਾਲਕ ਨੂੰ ਦਿਖਾਣੀ ਆ ਪਰਚੀ।
ਯਾਰ ਤੂੰ ਮੈਂ ਮਾਲਕ ਨੂੰ ਦਿਖਾਏਗਾ, ਲਿਆ ਗੂਗਲ ਪੇ ਕਰ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਵੀਡੀਓ ਦੇਖ ਰਹੇ ਹੋ ਜਿਸ ਦੇ ਵਿੱਚ ਇੱਕ ਟੈਕਸੀ ਡਰਾਈਵਰ ਪਿੰਡ ਵਾਲਿਆਂ ਨਾਲ ਬਹਿਸ ਕਰਦਾ ਨਜ਼ਰ ਆ ਰਿਹਾ, ਜਿਸ ਦੇ ਵਿੱਚ ਜਿਹੜਾ ਸ਼ਖਸ ਨਜ਼ਰ ਆ ਰਿਹਾ ਉਹ ਦੱਸ ਰਿਹਾ ਹੈ ਕਿ ਸਾਡੇ ਪਿੰਡ ਵੱਲੋਂ ਇੱਕ ਟੈਕਸ ਲਾਇਆ ਗਿਆ ਦੋ ਸੌ ਰੁਪਇਆ ਪਰ ਐਂਟਰੀ, ਯਾਨੀ ਕਿ ਜਿੰਨੀ ਵਾਰ ਤੁਸੀਂ ਲੰਘੋਗੇ ਤੁਹਾਡੇ ਤੋਂ ਦੋ ਸੌ ਰੁਪਇਆ ਲਿਆ ਜਾਊਗਾ। ਇਹ ਕਿਉਂ ਹੋ ਰਿਹਾ, ਕਿੱਥੇ ਹੋ ਰਿਹਾ, ਤੁਹਾਨੂੰ ਦੱਸ ਦਈਏ ਕਿ ਇਹ ਹੋ ਰਿਹਾ ਕਿਉਂਕਿ ਸ਼ੰਭੂ ਬਾਰਡਰ ਬੰਦ ਹੈ, ਨਾਲ ਦੀ ਨਾਲ ਖਨੌਰੀ ਬਾਰਡਰ ਬੰਦ ਹੈ। ਹਰਿਆਣੇ ਨੂੰ ਜਾਣ ਤੇ ਆਉਣ ਵਾਲੀਆਂ ਜਦੋਂ ਐਂਟਰੀਆਂ ਬੰਦ ਨੇ, ਮੇਨ ਰੋਡ ਜਿਹੜੇ ਐਨ ਐਚ ਨੇ, ਹਾਈਵੇ ਉਹ ਬੰਦ ਨੇ, ਉਹਨਾਂ ਕਰਕੇ ਜਿਹੜੇ ਲੋਕ ਨੇ ਜਿਨ੍ਹਾਂ ਨੇ ਡੇਲੀ ਜਾਣਾ ਹੈ ਜਾਂ ਫਿਰ ਦਿੱਲੀ ਏਅਰਪੋਰਟ ਜਾਣਾ ਜਾਂ ਹੋਰ ਵੀ ਕੰਮਾਂ ਕਾਜਾਂ ਦੇ ਲਈ, ਜੌਬ ਨੌਕਰੀਆਂ ਦੇ ਲਈ ਜਾਣਾ ਕਿਸੇ ਨੇ, ਤਾਂ ਉਹ ਪਿੰਡਾਂ ਦੇ ਵਿੱਚੋਂ ਦੀ ਰਸਤੇ ਲੱਭ-ਲੱਭ ਕੇ ਆਉਂਦੇ ਨੇ ਔਰ ਵਿੱਚ ਦਰਿਆ ਵੀ ਪੈਂਦਾ ਘੱਗਰ। ਸਭ ਤੋਂ ਵੱਡੀ ਗੱਲ ਹੈ ਘੱਗਰ ਦਰਿਆ ਹੋਣ ਕਰਕੇ ਜਗ੍ਹਾ ਜਗ੍ਹਾ ਤੇ ਪੁਲ ਹੈ ਨਹੀਂ ਗੇ ਔਰ ਲੋਕ ਬੜੇ ਪਰੇਸ਼ਾਨ ਹੋ ਰਹੇ ਨੇ। ਤੇ ਉੱਥੇ ਹੀ ਜਿਹੜਾ ਇਹ ਨੌਜਵਾਨ ਹੈ ਕਿਸੇ ਪਿੰਡ ਦੇ ਵਿੱਚੋਂ ਆ ਰਿਹਾ ਹੋਣਾ, ਤਾਂ ਉਹ ਪਿੰਡ ਵਾਲਿਆਂ ਨੇ ਕਾਫੀ ਕਹਿੰਦੇ ਵੀ ਅਸੀਂ ਅੱਜ ਟੈਕਸ ਲਾਇਆ ਕਿ ਦੋ ਸੌ ਰੁਪਇਆ ਅਸੀਂ ਤੁਹਾਡੇ ਤੋਂ ਲਵਾਂਗੇ ਪਰ ਗੱਡੀ ਲੰਘਣ ਦਾ। ਤੇ ਇਸ ਤਰ੍ਹਾਂ ਦੀਆਂ ਖਬਰਾਂ ਪਹਿਲਾਂ ਵੀ ਦੇਖਣ ਨੂੰ ਮਿਲੀਆਂ ਨੇ, ਜਦੋਂ ਇੱਕ ਵੱਖ-ਵੱਖ ਪਿੰਡਾਂ ਵੱਲੋਂ ਜਿਹੜਾ ਇਸ ਤਰ੍ਹਾਂ ਦਾ ਟੈਕਸ ਲਾਇਆ ਜਾਂਦਾ ਕਿ ਜੇ ਸਾਡੇ ਪਿੰਡ ਦੇ ਵਿੱਚੋਂ ਲੰਘੋਗੇ ਤਾਂ ਅਸੀਂ ਇੰਨੇ ਪੈਸੇ ਲਵਾਂਗੇ। ਇਹ ਕਿੰਨਾ ਕੁ ਜਾਇਜ਼ ਹੈ ਤੁਸੀਂ ਵੀ ਦੱਸੋ, ਔਰ ਪ੍ਰਸ਼ਾਸਨ ਵੀ ਇਸ ਵੱਲ ਸ਼ਾਇਦ ਧਿਆਨ ਦਊਗਾ ਕਿ ਜਿਹੜੇ ਲੋਕਾਂ ਦੀ ਇਸ ਤਰ੍ਹਾਂ ਦੇ ਨਾਲ ਲੁੱਟ ਹੋ ਰਹੀ ਹੈ ਧੱਕੇ ਨਾਲ। ਉਹ ਕਹਿ ਰਿਹਾ, ਜਿਵੇਂ ਕਹਿ ਰਿਹਾ ਮੈਂ ਸਰਪੰਚ ਇੱਕ ਦੱਸ ਰਿਹਾ ਆਪਣੇ ਆਪ ਨੂੰ ਵੀ ਗੂਗਲ ਪੇ ਕਰ ਦਿਓ ਤੁਸੀਂ, ਹਨਾ। ਜੇ ਸਰਪੰਚ ਲੈਵਲ ਦੇ ਬੰਦੇ ਇਸ ਤਰ੍ਹਾਂ ਦੀ ਦੇ ਕੰਮ ਕਰਨਗੇ, ਲੋਕਾਂ ਦੇ ਕੱਪੜੇ ਲਾਹੁਣਗੇ ਪਿੰਡਾਂ ਚੋਂ ਲੰਘਣ ਵਾਲਿਆਂ ਦੇ, ਤਾਂ ਕਿਸ ਤਰ੍ਹਾਂ ਦੇ ਨਾਲ ਆਪਾਂ ਸੋਚ ਸਕਦੇ ਹਾਂ ਕਿ ਸਾਡੇ ਲੋਕਾਂ ਨਾਲ ਠੱਗੀ ਹੋਣੋਂ ਬਚ ਸਕਦੀ ਹੈ। ਜਿੱਥੇ ਜਿਹਦਾ ਵੀ ਦਾਅ ਚੱਲਦਾ ਉਹ ਲਾ ਰਿਹਾ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਲੋਕ ਪਹਿਲਾਂ ਹੀ ਪਰੇਸ਼ਾਨ ਨੇ ਔਰ ਉੱਤੋਂ ਪਿੰਡਾਂ ਵਾਲਿਆਂ ਦਾ ਇਹ ਜਿਹੜਾ ਟੈਕਸ ਲੱਗ ਰਿਹਾ, ਯਾਨੀ ਗੁੰਡਾ ਟੈਕਸ ਹੀ ਆਪਾਂ ਇਹਨੂੰ ਕਹਿ ਸਕਦੇ ਹਾਂ। ਸੁਣੋ ਕਿਸ ਤਰ੍ਹਾਂ ਦੇ ਨਾਲ ਬੰਦਾ ਮਿੰਨਤਾਂ ਕਰ ਰਿਹਾ, ਨਾਲੇ ਉਹਦੀ ਵੀਡੀਓ ਬਣਾ ਰਿਹਾ।
ਕਰ ਅੱਗੇ।
ਹਾਂਜੀ, ਮੈਂ ਪਟਿਆਲੇ ਭਾਜੀ।
ਕਿੱਥੋਂ ਜੀ?
ਦੋ ਸੌ ਰੁਪਇਆ ਟੈਕਸੀ ਰੂਟ ਲੱਗਾ ਜੀ, ਠੀਕ ਹੈ ਜੀ, ਪੁਲ ਦੀ ਪਰਚੀ ਹੈ ਜੀ, ਸਾਡੇ ਪਿੰਡ ਦੀ ਪ੍ਰਾਪਰਟੀ ਹੈ ਕਿ ਸਰਕਾਰੀ ਪ੍ਰਾਪਰਟੀ ਨਹੀਂ ਹੈ।
ਦੋ ਸੌ ਰੁਪਏ ਟੈਕਸੀ ਦਾ ਪੁਲ ਦੀ ਭਰਤੀ ਹੈ। ਦੇਖੀ ਲੱਗ ਜਾਣਾ।
ਆਹ ਕਰ ਲਓ ਇੱਧਰ।
ਕਮਾਲ ਆ ਯਾਰ।
ਪਲੇਟ ਨੂੰ।
ਲੈ ਲਈਏ, ਉਹ ਲੈ ਰਿਹਾ।
ਹਾਂਜੀ, ਪਰਚੀ ਜੀ, ਦੋ ਸੌ ਰੁਪਏ ਪਰਚੀ ਹੈ ਜੀ, ਪੰਚਾਇਤ ਨੇ ਲਾਈ ਹੈ।
ਦੱਸੋ ਮਹਾਰਾਜ। ਹਾਂ ਯਾਰ ਮਹਾਰਾਜ, ਇਹਦਾ ਰੋਜ਼ ਨਿਕਲਣਾ ਰਸਤਾ ਹੈ ਨਾ, ਅਸੀਂ
ਕੱਟ ਕੱਟ ਜਲਦੀ
ਅੱਜ
ਦਿੰਦੇ ਰਹਿ ਜਾਂਗੇ।
ਕੱਟ ਫਿਰ।
ਸ਼ਾਮ ਤੋਂ ਲੱਗੀ ਭਾਈ, ਪੰਜ ਵਜੇ ਤੋਂ।
ਨਹੀਂ, ਕਿੰਨੇ ਕੁ ਟਾਈਮ ਤੱਕ ਲੱਗੂਗੀ ਜੀ?
ਇਹ ਵੈਕ- ਮਤਲਬ ਚੱਲ ਚੱਲ ਹੀ ਰਹੀ ਹੈ,
ਉਹ ਇਸ ਤਾਂ ਮਹਾਰਾਜ ਦਿਨ ਚ
ਕੱਲ ਮੁੰਡੇ ਦੀ ਲੱਤਾਂ
ਕੰਟੀਨਿਊ ਚੱਲੂਗੀ।
ਦੋ, ਮਹਾਰਾਜ ਅਸੀਂ ਦੋ ਦਿਨ ਦੋ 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 ਦਿਨ
ਤੋੜਦੀਆਂ ਇੱਥੇ ਯਾਰ ਬੱਸ ਵਾਲਿਆਂ ਨੇ। ਨਹੀਂ ਨਹੀਂ, ਤੂੰ ਛੇਤੀ
ਨਹੀਂ ਜੀ ਨਹੀਂ, ਵਾਪਸ
ਨਿਕਲਣਾ ਹੁੰਦਾ।
ਕਰ।
ਕਰੋ, ਵਾਪਸ ਕਰੋ, ਨਹੀਂ ਤਾਂ ਜਾਓ ਆਪਣਾ। ਜੇ ਭਾਈ ਸਾਹਿਬ ਪੰਚਾਇਤ ਨੇ ਲਾਇਆ ਤਾਂ ਹੀ ਪਿੰਡ ਦੇ ਨੇੜੇ ਲੱਗੇ।
ਮਹਾਰਾਜ, ਆਪਣੇ ਇਲਾਕੇ ਦੇ ਬੰਦਿਆਂ ਨਾਲ ਐ ਕਰੋਗੇ ਫਿਰ ਕੀ ਬਣੂਗੇ ਯਾਰ?
ਭਾਈ ਸਾਹਿਬ, ਇਹ ਲੋਕਲ ਹੈ, ਦਸ ਕਿਲੋਮੀਟਰ ਦੇ ਮੀਟਰ, ਪੰਜ ਕਿਲੋਮੀਟਰ ਦੇ ਏਰੀਆ ਚੱਲਦਾ ਬਈ, ਇੱਥੇ ਜ਼ਿਆਦਾ ਨਹੀਂ ਹੈ।
ਯਾਰ ਮਹਾਰਾਜ, ਜ਼ਿਲ੍ਹਾ ਤਾਂ ਪਟਿਆਲਾ ਹੀ ਲੱਗਦਾ ਹੈ ਜਾਂ ਜ਼ਿਲ੍ਹਾ ਵੀ ਬੰਬਾਲਾ ਲੱਗਦਾ ਇਹਨੂੰ?
ਨਹੀਂ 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 ਨਹੀਂ, ਵਾਪਸ ਕਰ ਲਓ, ਬੰਦਾ ਕਰ ਲਓ ਤੁਸੀਂ, ਸਾਨੂੰ ਤਾਂ ਲੜਦੇ ਵੀ ਸਾਡੇ ਨਾਲ।
ਯਾਰ ਆਹ ਕੀ ਗੱਲ ਬਣੀ ਮਹਾਰਾਜ ਯਾਰ? ਮਹਾਰਾਜ ਹੁਣ ਮੈਂ ਯਾਰ ਬਾਈ ਮੈਂ ਆਪ ਡਰਾਈਵਰ ਆ ਯਾਰ, ਇਹ ਕੋਈ ਗੱਲ ਥੋੜੀ ਆ ਯਾਰ।
ਸਵੇਰੇ ਆ ਜਾ, ਪੰਚਾਇਤ ਨਾਲ ਗੱਲ ਕਰ ਲਈ ਜੋ ਗੱਲ ਹੈ। ਤੇ ਬਾਈ ਜੀ ਗੱਲ ਸੁਣੋ,
ਮੈਂ ਕਿੱਥੋਂ ਦਊਂਗਾ ਯਾਰ? ਪਰਚੀ ਕਿਹੜੀ ਦੇ ਰਹੇ ਹੋ ਤੁਸੀਂ? ਦੇ ਰਹੇ ਹੋ ਪਰਚੀ ਕੋਈ?
ਪਰਚੀ ਤਾਂ ਪਿੰਡ ਦੇ ਨੇੜੇ ਲਾਈ ਹੋਈ ਅਸੀਂ।
ਨਹੀਂ, ਤੁਸੀਂ ਰਜਿਸਟਰਡ ਪਰਚੀ ਦੇ ਰਹੇ ਹੋ ਭਾਜੀ, ਮੈਂ ਵੀ ਤਾਂ ਮਾਲਕ ਨੂੰ।
ਯਾਰ ਗੱਲ ਸੁਣੋ ਇੱਕ ਮਿੰਟ, ਜਦੋਂ ਇਹ ਪਿੰਡ ਦੇ ਨੇੜੇ ਲਾਈ ਹੋਈ ਹੈ, ਜੇ ਲਾਣੀ ਹੁੰਦੀ ਕਿਤੇ ਗੁੰਡਾ ਪਾਲਟ ਗੁੰਡਾ ਟੈਕਸ ਲੈਂਦੇ ਹੁੰਦੇ।
ਭਾਈ ਮੇਰੀ ਗੱਲ ਤਾਂ ਸੁਣੋ
ਦੋ ਸੌ ਰੁਪਏ ਕੱਟੋ
ਇਹ ਸਰਪੰਚ ਸਾਹਿਬ ਨੇ,
ਭਾਜੀ, ਮੈਂ ਵੀ ਤਾਂ ਮਾਲਕ ਨੂੰ
ਕੋਲ ਵਾਸਤੇ।
ਸਰਪੰਚ ਸਾਹਿਬ ਨੇ।
ਦਿਖਾਣੀ ਆ ਪਰਚੀ।
ਯਾਰ ਤੂੰ ਮੈਂ ਮਾਲਕ ਨੂੰ ਦਿਖਾਈ ਲਿਆ, ਗੂਗਲ ਪੇ ਕਰ, ਕਰ ਗੂਗਲ ਪੇ ਲੈ।
ਪਰ ਮਹਾਰਾਜ ਇਹ ਚੰਗੀ ਗੱਲ ਨਹੀਂ ਹੈਗੀ ਜੀ।
ਹਾਂ, ਚੰਗੀ ਨਹੀਂ, ਫਿਰ ਉਧਰੋਂ ਲੰਘ ਜਾਓ।
ਮਹਾਰਾਜ, ਬਾਰਡਰ ਵੀ ਬੰਦ ਕੀਤੇ ਹੋਏ ਨੇ, ਕਿੱਧਰ ਨੂੰ ਜਾਈਏ?
ਫਿਰ ਬਾਰਡਰ ਬੰਦ, ਫਿਰ ਅਸੀਂ ਸਾਡਾ ਪੁਲ ਆਹ ਸਾਰਾ ਤੋੜਤਾ ਤੇ ਇਹ ਤਾਂ ਜ਼ਿੰਮੇਵਾਰ ਕੌਣ ਹੈ?
ਡਰਾਈਵਰ ਬੰਦਾ ਕੀ ਕਰੇ? ਅਸੀਂ ਤੋੜਿਆ ਮਹਾਰਾਜ?
ਕਿਸੇ ਨੇ ਤਾਂ ਤੋੜਿਆ।
ਯਾਰ ਲੋਕਲ ਗੱਡੀਆਂ ਤੋਂ ਵੀ ਮਹਾਰਾਜ ਤੁਸੀਂ ਪੈਸੇ ਲਓ, ਪੈਸਿਆਂ ਦਾ ਕੋਈ ਚੱਕਰ ਨਹੀਂ, ਪਰ ਮਹਾਰਾਜ ਇਹ ਗੱਲ ਸਹੀ ਨਹੀਂ ਹੈਗੀ। ਦਿਓ ਯਾਰ ਪੈਸੇ ਭਾਜੀ।
ਕਾਹਦੀ ਗੱਲ ਨਹੀਂ ਸਹੀ ਫਿਰ?
ਛੋਟੇ ਫਿਰ ਦਿੰਦੇ ਨਹੀਂ ਤੁਸੀਂ ਉੱਥੇ।
ਭਾਜੀ ਯਾਰ ਆਪਣੀ ਯਾਰ ਸ਼ਹਿਰ ਦੀ ਗੱਡੀਆਂ ਭਾਜੀ ਯਾਰ ਅਸੀਂ।
ਕਾਹਦੀ ਗੱਲ ਸਹੀ ਨਹੀਂ?
ਉਹ ਨਹੀਂ, ਟੂਲ ਤੇ ਤੁਸੀਂ ਦੇ ਕੇ ਨਹੀਂ ਲੈਂਦੇ।
ਨਹੀਂ, ਪਹਿਲਾਂ ਮੈਨੂੰ ਐ ਦੱਸ, ਇਹ ਲੋਕਲ ਭੂਲਾ?
ਭਾਜੀ ਮੈਨੂੰ ਪਰਚੀ ਤਾਂ ਦਿਓ ਫਿਰ।
ਕੋਈ ਪਰਚੀ ਨਹੀਂ ਹਲੇ। ਇਹ ਕੀ ਗੱਲ ਬਣੀ?
ਇਹ ਲੋਕਲ ਭੂਲਾ।
ਪਾ ਲਾਂਗੇ ਲੋਕਲ ਪਰਚੀ ਕਾਹਦੀ ਲੋਕਲ?
ਤੂੰ ਪਰਚੀ ਤਾਂ ਦਿਓ ਸਾਨੂੰ।
ਇਹ ਕਿਹੜਾ ਗੁੰਡਾ ਟੈਕਸ ਕਰ ਰਹੇ ਆ?
ਮੈਂ ਹੋਰ ਕੀ ਭਾਜੀ ਇਹ ਬਾ ਫਿਰ ਠੀਕ ਆ, ਗੱਲ ਹੀ ਖਤਮ ਆ।
ਗੁੰਡੇ ਹੀ ਲਾ ਲਾ ਯਾਰ ਬਸ, ਆਹ ਤੈਨੂੰ ਗੂਗਲ ਕਰਦੇ, ਗੁੰਡੇ ਹੀ ਲਾ ਲਾ ਬਸ, ਫਿਰ ਗੱਲ ਖਤਮ ਹੈ।
ਬਾ ਗੱਲ ਹੀ ਖਤਮ ਆ।
ਬਿਹਾਰ ਚ ਦਿੰਦੇ ਨਹੀਂ ਹੈਗੇ।
ਬਿਹਾਰ ਕੌਣ ਦਿੰਦਾ ਮਹਾਰਾਜ?
ਆ ਦੇ ਅੱਲਾ ਜਿੰਨੇ ਆਏ।